ਇਹ ਟੂਲ ਪਲਾਜ਼ੇ ਆ, ਇਹ ਕਿਤੇ ਨਾ ਕਿਤੇ ਮੰਤਰੀਆਂ ਸੰਤਰੀਆਂ ਨਾਲ ਰਲ ਕੇ ਜਾਲੀ ਤਰੀਕੇ ਨਾਲ ਚਲਾਏ ਜਾ ਰਹੇ ਆ। ਔਰ ਜਿਹੜਾ ਐਨਐਚਏ ਦਾ ਬੰਦਾ ਬੈਠਾ ਉਹ ਬਿਲਕੁਲ ਜ਼ੀਰੋ ਆ, ਉਹਨੂੰ ਕਾਹੇ ਦਾ ਪਤਾ ਨਹੀਂ ਹੈਗਾ। ਜਿਹੜੀ ਗੱਲ ਉਹਨੂੰ ਪੁੱਛਦੇ ਆ ਉਹਦੇ ਕੋਲ ਕੋਈ ਜਵਾਬ ਨਹੀਂ, ਉਹਦੇ ਕੋਲ ਕੋਈ ਪੇਪਰ ਨਹੀਂ ਨਿਕਲਿਆ। ਕਿਉਂਕਿ ਹਾਈ ਕੋਰਟ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ ਆ ਵੀ ਇੱਥੋਂ ਜਿਹੜਾ ਕਰੋੜਾਂ ਰੁਪਈਆ ਰੋਜ਼ ਨੂੰ ਲੁੱਟ ਹੋ ਰਿਹਾ, ਉਹ ਜਿਹੜਾ ਲੋਕਾਂ ਦੇ ਉੱਤੇ ਇੰਨਾ ਬੋਝ ਪਾਇਆ ਜਾ ਰਿਹਾ, ਉਹ ਪੈਸਾ ਆਖਰ ਕਿੱਥੇ ਜਾ ਰਿਹਾ। ਲਾਈਟਾਂ ਦੀਆਂ ਜਾਲੀਆਂ ਜਾਂ ਸਟਰੀਟ ਲਾਈਟਾਂ ਜੋ ਕਿ ਸੋਮਾ ਕੰਪਨੀ ਨੇ ਕਰਕੇ ਜਾਣਾ ਸੀ, ਉਹ ਕਰਕੇ ਨਹੀਂ ਗਏ। ਜੇ ਉਹਨਾਂ ਨੇ ਕੰਮ ਨਹੀਂ ਪੂਰਾ ਕੀਤਾ ਤੇ ਉਹਨਾਂ ਨੂੰ ਪੈਸਾ ਇਹਨਾਂ ਨੇ ਕਿਉਂ ਦੇ ਦਿੱਤਾ? ਟੂਲ ਤੇ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਓਨਾ ਚਿਰ ਬੰਦ ਰਹੂਗਾ ਜੀ।
ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਕਰ ਦਿੱਤਾ ਗਿਆ ਤੇ ਇਸ ਨੂੰ ਲੈ ਕੇ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਝਾੜ ਪਾਈ ਗਈ ਸੀ ਕਿ ਇਸ ਦੇ ਹੱਲ ਲਈ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਤੇ ਕਿਸਾਨ ਜਥੇਬੰਦੀਆਂ ਵਿਚਕਾਰ ਅੱਜ ਲੁਧਿਆਣਾ ਦੇ ਡੀਸੀ ਦੀ ਮੀਟਿੰਗ ਹੋਈ ਤੇ ਮੀਟਿੰਗ ਬੇਸਿੱਟਾ ਰਹੀ। ਲਗਭਗ ਦੋ ਘੰਟੇ ਮੀਟਿੰਗ ਚੱਲਣ ਬਾਵਜੂਦ ਵੀ ਇਸ ਦਾ ਕੋਈ ਹੱਲ ਨਾ ਨਿਕਲਿਆ। ਇਸ ਤੋਂ ਬਾਅਦ ਕਿਸਾਨਾਂ ਨੇ ਕਿਹਾ ਕਿ ਜੋ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀ ਬਿਠਾਏ ਗਏ ਸਨ, ਉਹ ਕੋਈ ਵੀ ਦਸਤਾਵੇਜ਼ ਸਾਨੂੰ ਨਹੀਂ ਵਿਖਾ ਸਕੇ, ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ। ਇਸ ਕਰਕੇ ਉਹਨਾਂ ਕਿਹਾ ਕਿ ਡਿਪਟੀ ਕਮਿਸ਼ਨਰ ਮੁੜ ਤੋਂ ਮੀਟਿੰਗ ਸੱਦੀ ਹੈ, ਗਿਆਰਾਂ ਜੁਲਾਈ ਨੂੰ ਮੁੜ ਤੋਂ ਮੀਟਿੰਗ ਹੋਵੇਗੀ।
ਇਹ ਮੀਟਿੰਗ ਦੇ ਬਾਰੇ 'ਚ ਕੱਲ੍ਹ ਸਾਨੂੰ ਏਡੀਸੀ ਸਾਹਿਬ ਵੱਲੋਂ ਫੋਨ ਗਿਆ ਸੀਗਾ ਔਰ ਬਾਕੀ ਅਫਸਰਾਂ ਨੇ ਫੋਨ ਕੀਤੇ ਸੀ ਵੀ ਕੱਲ੍ਹ ਨੂੰ ਬਾਰਾਂ ਵਜੇ ਮੀਟਿੰਗ ਆ ਔਰ ਮੀਟਿੰਗ ਦੇ ਵਿੱਚ ਤੁਸੀਂ ਆਓਗੇ। ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਹਾਂ, ਟੇਬਲ ਟਾਕ ਹੋਣਾ ਚਾਹੀਦਾ, ਟੇਬਲ ਟਾਕ 'ਤੇ ਹੀ ਸਾਰਾ ਜਿਹੜਾ ਹੱਲ ਆ ਉਹ ਨਿਕਲਦਾ ਹੈਗਾ। ਅਤੇ ਅੱਜ ਅਸੀਂ ਮੀਟਿੰਗ ਦੇ ਲਈ ਬਾਰਾਂ ਵਜੇ ਠੀਕ ਆਏ ਹਾਂ ਜੀ। ਸਾਰੇ ਸੀਪੀ ਸਾਹਿਬ ਬੈਠੇ ਆ, ਇਹ ਡੀਸੀ ਸਾਹਿਬ, ਏਡੀਸੀ ਸਾਹਿਬ, ਸਾਰਾ ਪ੍ਰਸ਼ਾਸਨ ਅੱਜ ਮੀਟਿੰਗ ਦੇ ਵਿੱਚ ਬੈਠਾ ਔਰ ਇਹਦੇ 'ਤੇ ਖੁੱਲ੍ਹ ਕੇ ਆ ਡੇਢ ਦੋ ਘੰਟੇ ਚਰਚਾ ਹੋਈ ਆ ਸਾਡੀ। ਔਰ ਜਿਹੜੀਆਂ ਕਮੀਆਂ ਸੀਗੀਆਂ ਨੈਸ਼ਨਲ ਹਾਈਵੇ ਦੀਆਂ, ਜੋ ਕਮੀਆਂ ਸੀ ਅਸੀਂ ਸਾਰੀਆਂ ਸਾਹਮਣੇ ਰੱਖੀਆਂ ਲਿਆ ਕੇ, ਪੂਰੇ ਦਾ ਪੂਰਾ ਪੇਜ ਸੀਗਾ ਅਤੇ ਉਹਨਾਂ ਨੇ ਮੰਨਿਆ ਵੀ ਹਾਂ ਇਹ ਕਮੀਆਂ ਹੈਗੀਆਂ ਨੇ। ਔਰ ਜਿਹੜਾ ਐਨ ਐਚ ਏ ਦਾ ਬੰਦਾ ਬੈਠਾ ਉਹ ਬਿਲਕੁਲ ਜ਼ੀਰੋ ਆ, ਉਹਨੂੰ ਕਾਹੇ ਦਾ ਪਤਾ ਨਹੀਂ ਹੈਗਾ। ਜਿਹੜੀ ਗੱਲ ਉਹਨੂੰ ਪੁੱਛਦੇ ਆ ਉਹਦੇ ਕੋਲ ਕੋਈ ਜਵਾਬ ਨਹੀਂ, ਉਹਦੇ ਕੋਲ ਕੋਈ ਪੇਪਰ ਨਹੀਂ ਨਿਕਲਿਆ। ਇਸ ਕਰਕੇ ਸਾਨੂੰ ਅੱਜ ਵੀ ਇਹ ਸ਼ੰਕਾ ਵੀ ਇਹ ਟੂਲ ਪਲਾਜ਼ੇ ਆ, ਇਹ ਕਿਤੇ ਨਾ ਕਿਤੇ ਮੰਤਰੀਆਂ ਸੰਤਰੀਆਂ ਨਾਲ ਰਲ ਕੇ ਜਾਲੀ ਤਰੀਕੇ ਨਾਲ ਚਲਾਏ ਜਾ ਰਹੇ ਆ ਔਰ ਜਿਹਦਾ ਕੋਈ ਹੱਲ ਨਹੀਂ ਹੈਗਾ। ਅਤੇ ਜਿਹੜਾ ਹਾਈ ਕੋਰਟ ਦਾ ਮਸਲਾ, ਹਾਈ ਕੋਰਟ ਦੇ ਵਿੱਚ ਅਸੀਂ ਕੱਲ੍ਹ ਆਪਣੇ ਵਕੀਲ ਦੇ ਥਰੂ ਵੀ ਜਵਾਬ ਦੇ ਰਹੇ ਹਾਂ, ਕਿਉਂਕਿ ਕਿਸਾਨ ਹਾਈ ਕੋਰਟ ਜਾਂਦੇ ਨਹੀਂ ਹੈਗੇ, ਪਰ ਇਹਨਾਂ ਨੇ ਹਾਈ ਕੋਰਟ ਪਾਇਆ, ਅਸੀਂ ਉਹਦਾ ਜਵਾਬ ਜ਼ਰੂਰ ਦਿਆਂਗੇ, ਕਿਉਂਕਿ ਹਾਈ ਕੋਰਟ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ ਆ ਵੀ ਇੱਥੋਂ ਜਿਹੜਾ ਕਰੋੜਾਂ ਰੁਪਈਆ ਰੋਜ਼ ਲੁੱਟ ਹੋ ਰਿਹਾ, ਉਹ ਜਿਹੜਾ ਲੋਕਾਂ ਦੇ ਉੱਤੇ ਇੰਨਾ ਬੋਝ ਪਾਇਆ ਜਾ ਰਿਹਾ, ਉਹ ਪੈਸਾ ਆਖਰ ਕਿੱਥੇ ਜਾ ਰਿਹਾ, ਕੌਣ ਲਿਜਾ ਰਿਹਾ। ਔਰ ਇਹ ਇਹਨਾਂ ਰੋਡਾਂ ਦੇ ਉੱਤੇ ਕੋਈ ਇਹਦੀ ਮਤਲਬ ਡਿਵੈਲਪਮੈਂਟ ਹੋ ਨਹੀਂ ਰਹੀ ਔਰ ਪਿਛਲੇ ਸਮੇਂ ਤੋਂ ਕੋਈ ਡਿਵੈਲਪਮੈਂਟ ਨਹੀਂ ਹੈਗੀ।
ਟੋਲ ਕਦੋਂ ਤੱਕ ਬੰਦ ਰਹੇਗਾ ਜੀ?
ਟੂਲ ਤੇ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਓਨਾ ਚਿਰ ਬੰਦ ਰਹੂਗਾ ਜੀ।
ਕਿਹੜੇ ਕਿਹੜੇ ਅਧਿਕਾਰੀ ਬੈਠੇ ਸੀ? ਅਧਿਕਾਰੀ ਕਿਹੜੇ ਕਿਹੜੇ?
ਅੱਜ ਸੀਪੀ ਸਾਹਿਬ ਸੀਗੇ, ਡੀਸੀ ਸਾਹਿਬ ਸੀਗੇ, ਏਡੀਸੀ ਸਾਹਿਬ ਸੀਗੇ, ਜੁਆਇੰਟ ਕਮਿਸ਼ਨਰ ਸਾਹਿਬ ਸੀਗੇ ਅਤੇ ਥੱਲੇ ਐਸਪੀ ਸਾਹਿਬ ਸੀਗੇ, ਕਾਫੀ ਹੋਰ ਵੀ ਅਧਿਕਾਰੀ ਸੀਗੇ ਜਿਹੜੇ ਬੈਠੇ ਸੀ। ਮੀਟਿੰਗ ਦੋ ਘੰਟੇ ਚੱਲੀ ਗਈ ਜੀ।
ਮਨਿਆਦ ਅਜੇ ਵੀ ਨਹੀਂ ਪਤਾ ਲੱਗੀ ਜੀ ਇਹਦੀ ਕੀ ਆ। ਮਨਿਆਦ ਦੇ ਬਾਰੇ 'ਚ ਕੋਈ ਚਾਨਣਾ ਨਹੀਂ ਕਿਤੇ ਪਾਇਆ ਗਿਆ। ਦੇਖੋ ਜੀ, ਅੱਜ ਇਹਨਾਂ ਨੂੰ ਜਿਹੜੀਆਂ ਉਹਦੇ ਬਾਰੇ 'ਚ ਕਮੀਆਂ ਦੇ ਸਬੰਧ ਦੇ ਵਿੱਚ ਜਿਹੜਾ ਕੱਲੀ ਕੱਲੀ ਗੱਲ ਇਹਨਾਂ ਨੂੰ ਦੱਸੀ ਆ ਵੀ ਆਹ ਅੰਡਰਪਾਸ ਜਾਂ ਇਹਨਾਂ ਦੇ ਪਾਣੀ ਦਾ ਸਿਸਟਮ ਜਾਂ ਇਹਨਾਂ ਦੀਆਂ ਸਾਈਡਾਂ ਦੀਆਂ ਜਾਲੀਆਂ ਜਾਂ ਸਟਰੀਟ ਲਾਈਟਾਂ ਜੋ ਕਿ ਸੋਮਾ ਕੰਪਨੀ ਨੇ ਕਰਕੇ ਜਾਣਾ ਸੀ, ਉਹ ਕਰਕੇ ਨਹੀਂ ਗਏ। ਜੇ ਉਹਨਾਂ ਨੇ ਕੰਮ ਨਹੀਂ ਪੂਰਾ ਕੀਤਾ ਤੇ ਉਹਨਾਂ ਨੂੰ ਪੈਸਾ ਇਹਨਾਂ ਨੇ ਕਿਉਂ ਦੇ ਦਿੱਤਾ? ਹਾਂ, ਪਰਸੋਂ ਨੂੰ ਮੀਟਿੰਗ ਆ, ਦੁਬਾਰੇ ਫੇਰ ਅਸੀਂ ਆਵਾਂਗੇ। ਹਾਂਜੀ, ਪਰਸੋਂ।
ਔਰ ਰਾਂਝੀ, ਕਿਤੇ ਨਾ ਕਿਤੇ ਹਾਈ ਕੋਰਟ ਹਾਈ ਕੋਰਟ ਦੇ ਵੱਲੋਂ ਵੀ ਪੰਜਾਬ ਸਰਕਾਰ ਨੂੰ ਜਿਹੜੀ ਆ ਫਟਕਾਰ ਲਗਾਈ, ਇਹਨੂੰ ਚਾਲੂ ਕੀਤਾ ਜਾਵੇ।
ਦੇਖੋ, ਇਹ ਪੰਜਾਬ ਸਰਕਾਰ ਆਪ ਦੇਖੇ ਵੀ ਉਹਨਾਂ ਨੇ ਕੀ ਜਵਾਬ ਦੇਣਾ, ਉਹ ਪੰਜਾਬ ਸਰਕਾਰ ਜਵਾਬ ਦੇਊਗੀ, ਅਸੀਂ ਵੀ ਜਵਾਬ ਦੇ ਰਹੇ ਉਹਦੇ ਵਿੱਚ।
ਤੁਸੀਂ ਆਪਣੇ ਫੈਸਲੇ ਤੇ ਅਟਲ ਹੋ?
ਬਿਲਕੁਲ ਅਟਲ ਹਾਂ ਜੀ, ਅਸੀਂ ਆਪਣੇ ਫੈਸਲੇ ਤੇ ਅਟਲ ਅੱਜ ਵੀ।